ਲਓ ਜੀ, ਬਹਾਦਰਪੁਰ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇੱਕ ਵਾਰ ਫੇਰ ਜਿਹੜਾ ਝੜਪ ਹੋ ਚੁੱਕੀ ਹੈਗੀ ਤੇ ਬੈਰੀਕੇਡ ਲੱਗੇ ਹੋਏ ਸੀਗੇ, ਤਾਂ ਜਦੋਂ ਅੱਗੇ ਜਿਹੜੀ ਝੜਪ ਦੁਬਾਰਾ ਫੇਰ ਹੋ ਚੁੱਕੀ ਹੈ ਤੇ ਇੱਧਰ ਜਿਹੜਾ ਧੱਕ ਕੇ ਲੈ ਗਏ ਟਰਾਲੀਆਂ ਨੂੰ। ਤੇ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਇਕੱਠ ਹੈਗਾ, ਠਾਠਾ ਮਾਰਦਾ ਇਕੱਠ ਤੇ ਕਾਫਲਾ ਇੱਥੋਂ ਅੱਗੇ ਰਵਾਨਾ ਹੋ ਗਿਆ ਸੰਗਰੂਰ ਵੱਲ ਨੂੰ ਤੇ ਸੰਗਰੂਰ ਵੱਲ ਨੂੰ ਸਿੱਧਾ ਹੁੰਦਾ ਹੋਇਆ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤੇ ਲੈ ਗਏ ਧੱਕ ਕੇ, ਲੈ ਗਏ ਧੱਕ ਕੇ ਲੈ ਗਏ। ਲਓ ਜੀ, ਕਾਫਲਾ ਇੱਥੋਂ ਜਿਹੜਾ ਬੈਰੀਕੇਡ ਲੱਗੇ ਸੀਗੇ ਤੋੜ ਕੇ ਇੱਕ ਵਾਰ ਫੇਰ ਸੰਗਰੂਰ ਵੱਲ ਨੂੰ ਰਵਾਨਾ ਹੋ ਗਈ ਸੰਗਤ। ਬਹੁਤ ਵੱਡਾ ਇਕੱਠ, ਬਹੁਤ ਜਦੋਜਹਿਦ ਤੋਂ ਬਾਅਦ ਇੱਕ ਵਾਰ ਫੇਰ ਜਿਹੜਾ ਸੰਗਰੂਰ ਵੱਲ ਨੂੰ ਬੈਰੀਕੇਡ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਨਹੀਂ। ਤੇ ਦੇਖਦੇ ਮੌਕੇ ਦੀਆਂ ਲਾਈਵ ਤਸਵੀਰਾਂ।
ਤੁਸੀਂ ਦੇਖ ਰਹੇ ਹੋ ਲੱਖਾ ਸਿਧਾਣਾ ਬਾਈ ਜਿਹੜੇ ਨੇ।
ਲੱਖੇ ਨੂੰ ਜਾਣ ਦਿੰਦੇ ਉਹ ਪੰਜਾਬ ਪੁਲਿਸ ਧੱਕਾ ਕਰ ਰਹੀ ਆ।
ਲੱਖਾ ਸਿਧਾਣਾ ਬਾਈ ਪਹੁੰਚ ਚੁੱਕੇ ਆ। ਦੇਖੋ ਤੁਸੀਂ ਲੱਖਾ ਸਿਧਾਣਾ ਬਾਈ, ਹੁਣ ਕੀ ਐਲਾਨ ਹੁੰਦਾ ਅੱਗੇ ਦਾ ਦੇਖਦੇ ਹਾਂ ਵੀ ਲੱਖਾ ਜੀ ਕੀ ਐਲਾਨ ਕਰਨਗੇ।
ਲਾਮਾ ਉੱਤੇ ਮੈਂ ਤੇ ਤਾਂ
ਮੈਂ ਕਹਿ ਤਾਂ ਰਿਹਾ ਉਹਨੂੰ, ਉਹ ਕਿਹੜਾ ਮੰਨਦਾ।
ਬਾਈ ਯਾਰ ਪੰਜ ਸੱਤ ਸੌ ਬੰਦਾ ਹੋਰ ਆਵੇ ਯਾਰ ਆਪਣਾ। ਤੁਸੀਂ ਆਓ ਕਿਹੜਾ ਉਰੇ ਬੈਠੋ, ਬੈਠ ਕੇ ਗੱਲਬਾਤ ਕਰਦੇ ਆਪਾਂ, ਕੋਈ ਗੱਲ ਨਹੀਂ। ਆਪਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਹੈਗੀ। ਬਾਈ ਟਰਾਲੀ ਵਾਲੇ ਵੀਰਾਂ ਨੂੰ ਬੇਨਤੀ ਹੈ ਯਾਰ, ਥੱਲੇ ਆਓ ਯਾਰ, ਆਓ। ਸੰਗਤੋਂ ਬੇਨਤੀ ਹੈ ਜੋ ਆਪਣੇ ਪ੍ਰਸ਼ਾਸਨ ਆਇਆ ਸੀ, ਇਹਨਾਂ ਵੱਲੋਂ ਇਹ ਬੇਨਤੀ ਰੱਖੀ ਗਈ ਹੈ, ਕਹਿੰਦੇ ਇੱਕ ਪਾਸਾ ਖੋਲਣਾ। ਇਹ ਤੁਸੀਂ ਦੱਸੋ ਵੀ ਬਾਈ।
ਉਹ ਭਾਈ ਜਿਹੜਾ ਤੁਹਾਡਾ ਮੇਨ ਲੀਡਰ ਹੈ ਉਹਨੂੰ ਕਹੇ ਆ ਕੇ ਸਾਡੇ ਨਾਲ ਗੱਲ ਕਰੇ, ਬੁਲਾਓ ਉਹਨੂੰ ਜਿਹੜਾ ਠੀਕ ਹੈ, ਬੁਲਾਓ ਜਿਹੜਾ ਤੁਹਾਡਾ ਲੀਡਰ ਹੈਗਾ ਉਹਨੂੰ ਕਹੇ ਸਾਡੇ ਨਾਲ ਆ ਕੇ ਗੱਲ।
ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਆਪਣੇ ਜਿਹੜਾ ਮੇਨ ਲੀਡਰ ਹੈ ਉਹਨਾਂ ਨੂੰ ਬੁਲਾਇਆ ਜਾਵੇ।
ਆਹ ਸਾਈਡ ਆ, ਆਹ ਸਾਈਡ ਨੂੰ ਕਲੀਅਰ ਕਰੋ, ਉਧਰ ਆ ਜਾਓ ਜਿਹੜੇ ਪਾਸੇ ਤੁਹਾਡਾ।
ਜਿੰਨਾ ਚਿਰ ਆਪਣਾ ਕੋਈ ਆਗੂ ਇੱਥੇ ਅੱਗੇ ਨਹੀਂ ਆਊਗਾ, ਓਨਾ ਚਿਰ ਕਿਸੇ ਨੇ ਉੱਠਣਾ ਨਹੀਂ। ਦਿੱਲੀ ਵਾਲੇ ਧਰਨੇ ਦੀ ਤਰ੍ਹਾਂ, ਦਿੱਲੀ ਵਾਲੇ ਧਰਨੇ ਦੀ ਤਰ੍ਹਾਂ ਸ਼ਾਂਤਮਈ ਰਹਾਂਗੇ ਤਾਂ ਹੀ ਆਪਣਾ ਇਹ ਅੰਦੋਲਨ ਜਿੱਤਿਆ ਜਾਊ। ਸੋ ਭਰਾਵੋ, ਸ਼ਾਂਤਮਈ ਬੈਠ ਕੇ ਇਸ ਧਰਨੇ ਦੇ ਵਿੱਚ ਭਾਈ ਭਾਨੇ ਸਿੱਧੂ ਨੂੰ ਛੁਡਾਉਣ ਵਾਸਤੇ ਤੁਸੀਂ ਸਹੂਲਤ ਕਰੋ। ਇਹ ਨਹੀਂ ਵੀ ਤੁਸੀਂ ਡਾਂਗਾਂ ਤੋੜੀ ਫਿਰਦੇ ਹੋ। ਇਹ ਗੱਲ ਮੇਰੇ ਵੀਰੋ ਥੋੜੀ ਹੈ ਕੋਈ, ਸ਼ਾਂਤਮਈ ਬੈਠ ਜਾਓ।
ਗਾਰਡ ਨੇ ਉਹ ਵੀ ਲਏ ਗਏ ਨੇ।
ਆਪਾਂ ਨੇ ਜਾਬਤੇ ਦੇ ਵਿੱਚ ਰਹਿਣਾ ਬਾਈ, ਕਿਸੇ ਨੇ।
ਇਹ ਨਾਂ ਕੀ ਹੈ ਕਾਕਾ ਤੁਹਾਡਾ?
ਹੈਲੋ ਬਾਈ, ਸ਼ਾਂਤਮਈ, ਬਿਲਕੁਲ ਸ਼ਾਂਤਮਈ ਗੱਲ ਕਰੋ।
ਸ਼ਾਂਤੀ ਰੱਖੋ ਯਾਰ, ਸ਼ਾਂਤੀ ਰੱਖੋ ਬਾਈ। ਤੁਹਾਨੂੰ ਸਾਰਿਆਂ ਨੂੰ ਯਾਰ ਗੱਲ ਦੱਸੀ ਜਾਊਗੀ ਬਾਈ। ਕੋਈ ਗੱਲ ਨਹੀਂ, ਮਾਈਕ ਬੰਦ ਰੱਖੋ ਯਾਰ, ਦੋ ਮਿੰਟ ਬੰਦ ਰਹੋ। ਇਹ ਵੀ ਆਪਣੀ ਨੇ, ਇਹ ਕੋਈ ਬਗਾਨੇ ਨਹੀਂ ਹੈਗੇ ਯਾਰ, ਆਪਣੇ ਬਾਪੂਆਂ ਵਰਗੇ ਨੇ, ਕੋਈ ਗੱਲ ਨਹੀਂ। ਸਾਨੂੰ ਅੱਗੇ ਭੇਜ ਦਿਓ ਜੀ, ਅਸੀਂ ਜਾਂਦੇ ਆਂਗੇ ਬਸ। ਬਾਪੂ ਜੀ ਅਸੀਂ ਇਹ ਕਹਿੰਦੇ ਸਾਨੂੰ ਅੱਗੇ ਭੇਜ ਦਿਓ, ਅਸੀਂ ਕਲੀਅਰ ਹੀ ਹੈ ਜੀ ਬਾਪੂ।
ਰੋਡ ਇੱਕ ਪਾਸਾ ਕਲੀਅਰ ਕਰੋ।
ਹਾਂ, ਸਾਰੇ ਜਣੇ ਸਾਰੇ, ਸਾਰੇ ਮਿੱਤਰ ਉਰੀ ਨੇ ਜੀ, ਸਾਰੇ ਮਗਰ ਆ ਰਹੇ ਨੇ ਬਾਈ। ਹਾਂਜੀ।
ਇਹ ਵੀ ਅਸੀਂ ਦੋ ਜਗ੍ਹਾ ਤੇ ਗਏ ਹਾਂ, ਠੀਕ ਹੈ, ਠੀਕ ਹੈ ਜੀ। ਦੋ ਹੀ ਤਰੀਕੇ ਨੇ ਤੁਹਾਡਾ ਜਿਹੜਾ ਰਾਈਟ ਹੈ, ਅਸੀਂ ਕੋਈ ਕਿਸੇ ਕੁੱਟ ਨਹੀਂ ਰਹੇ, ਕਿਸੇ ਨੂੰ ਮਾਰ ਨਹੀਂ ਰਹੇ। ਠੀਕ ਹੈ ਜੀ। ਤੁਸੀਂ ਖੜੇ ਹੋ, ਠੀਕ ਹੈ, ਰਸਤਾ ਬਲੌਕ ਕੀਤਾ, ਗਲਤ ਕੀਤਾ, ਸਾਨੂੰ ਵੀ ਪਤਾ ਤੁਹਾਨੂੰ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸਿਰਫ ਇੱਕ ਗੱਲ ਦਾ ਖਿਆਲ ਰੱਖੋ।
ਬੜੇ ਅਧਿਕਾਰੀ ਇਹਨਾਂ ਨੂੰ ਕਹਿ ਚੁੱਕੇ ਨੇ।
ਭਾਈ ਕਹਿੰਦਾ ਅਵਤਾਰ ਮਾਰਿਆ। ਸੀਐਮ ਸਾਹਿਬ ਨੂੰ ਵੀ ਤੂੰ ਸੁਧਰ ਜਾ, ਸੁਧਰ ਜਾ, ਨਹੀਂ ਲੋਕਾਂ ਨੇ ਤੇਰੇ ਬਰਖਲਾਫ ਆਉਣਾ। ਆਉਣ ਵਾਲਾ ਸਮਾਂ ਦੋ ਹਜ਼ਾਰ ਚੌਵੀ ਦਾ ਤੇ ਦੋ ਹਜ਼ਾਰ ਸਤਾਈ ਦਾ ਤੇਰੇ ਬਿਲਕੁਲ ਬਰਖਲਾਫ ਜਾਊਗਾ। ਆ ਜਿੰਨੀ ਪਬਲਿਕ ਬੈਠੀ ਹੈ, ਕਰੀਮ ਹੈ ਪਿੰਡਾਂ ਦੀ, ਇਹਨਾਂ ਨੇ ਕੱਲੇ ਕੱਲੇ ਬੱਚੇ ਨੂੰ ਕਹਿਣਾ ਵੀ ਸੀਐਮ ਆਪ ਸਰਕਾਰ ਨੂੰ ਵੋਟਾਂ ਨਾ ਪਾਓ। ਤੁਸੀਂ ਇਹ ਭਈਆ ਜਿਹੜਾ ਕੇਜਰੀਵਾਲ ਇੱਥੇ ਪੰਜਾਬ ਦੇ ਉੱਪਰ ਲਿਆ ਕੇ ਥੋਪਤਾ, ਇਹ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਉੱਪਰ ਕਲੰਕ ਆ। ਤੁਸੀਂ ਅੱਜ ਇੱਥੇ ਇਕੱਠ ਕਰਕੇ ਆਏ ਹੋ ਤਾਂ ਕੱਲਾ ਕੱਲਾ ਬੱਚਾ ਕਹਿੰਦਾ ਸੀ ਵੀ ਝਾੜੂ ਨੂੰ ਵੋਟਾਂ ਪਾਵਾਂਗੇ, ਝਾੜੂ ਨੂੰ ਵੋਟਾਂ ਪਾਵਾਂਗੇ, ਝਾੜੂ ਦੀ ਵੋਟਾਂ ਪਾ ਕੇ ਅੱਜ ਆਪਾਂ।
ਤੇ ਇਕੱਠ ਜਿਹੜਾ ਬਹੁਤ ਵੱਡਾ ਹੈ, ਆਉਂਦਾ ਐਂਟਰ, ਦੇਖੋ ਐਂਟਰ ਜਿਹੜਾ ਉੱਪਰ ਦੀ ਚਾੜਦਾ ਬਾਈ, ਬਹੁਤ ਵੱਡਾ ਇਕੱਠ ਤੇ ਬੈਰੀਕੇਡ ਦੁਬਾਰਾ ਫੇਰ ਲਾ ਦਿੱਤੇ ਗਏ ਨੇਗੇ। ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜਾ ਤੁਸੀਂ ਦੇਖ ਰਹੇ ਹੋਗੇ, ਬਹਾਦਰਪੁਰ ਬਹਾਦਰਪੁਰ ਇਹ ਮਾਸਟਰ ਸਾਹਿਬ ਟੱਪਣ ਸਾਰ ਤੁਸੀਂ ਜਿਹੜਾ ਇੱਥੇ ਇੱਕ ਦੁਬਾਰਾ ਨਾਕਾਬੰਦੀ ਕੀਤੀ ਗਈ ਸੀਗੀ। ਮੌਕੇ ਦੀਆਂ ਲਾਈਵ ਤਸਵੀਰਾਂ, ਜਿਹੜਾ ਇੱਥੋਂ ਕਾਫਲਾ ਰਵਾਨਾ ਹੋਇਆ ਸੀ ਜਾਂ ਦੇਖਦੇ ਆ ਫੇਰ ਦੁਬਾਰਾ ਫੇਰ ਦੁਬਾਰਾ ਝੜਪਾ ਜਿਹੜੀ ਹੋ ਚੁੱਕੀ ਹੈ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੇ ਤੁਸੀਂ ਦੇਖ ਸਕਦੇ।